ਜੋ ਅੱਜ ਵਿਚਾਰ ਨੇ, ਉਹ ਵੀ ਸਾਡੇ ਲਈ, ਸਾਡੇ ਜੀਵਨ ਦੇ ਲਈ ਵਾਕਈ ਫਾਇਦੇਮੰਦ ਹੋਣਗੇ। ਮੈਂ ਮੰਚ ਤੇ ਸੱਦਾ ਦਿੰਦਾ ਹਾਂ ਸ਼੍ਰੀ ਮਹਿੰਦੀ ਰੱਤਾ ਜੀ ਨੂੰ। Sir, please.
ਪ੍ਰਣ ਕਰਦਾ ਹਾਂ ਕਿ ਮੈਂ ਕਦੇ ਵੀ ਚਾਈਨਾ ਡੋਰ ਦੀ ਵਰਤੋਂ ਨਹੀਂ ਕਰਾਂਗਾ ਤੇ ਦੂਸਰਿਆਂ ਨੂੰ ਵੀ ਚਾਈਨਾ ਡੋਰ ਦੀ ਵਰਤੋਂ ਕਰਨ ਤੋਂ ਰੋਕਾਂਗਾ। ਬਹੁਤ ਬਹੁਤ ਧੰਨਵਾਦ।
ਸਰ, ਸਭ ਤੋਂ ਪਹਿਲਾਂ ਤਾਂ ਜ਼ੋਰਦਾਰ ਤਾੜੀਆਂ ਸਾਨੂੰ, ਕਿਉਂਕਿ ਉਹ ਅਕਸਰ ਸਾਡੇ ਦਰਮਿਆਨ ਆਉਂਦੇ ਨੇ ਤੇ ਬੜੀਆਂ ਸੂਝਵਾਨ ਤੇ ਬੜੀ ਡੂੰਘੀਆਂ ਗੱਲਾਂ ਸਾਡੇ
ਮਨਜ਼ੂਰ ਆ ਤਾਂ ਹੱਥ ਖੜਾ ਕਰ ਦਿਓ। ਵਾਹ, ਲੈ ਸਾਰਿਆਂ ਨੇ ਕਰਤਾ ਜੀ, ਸਾਰਿਆਂ ਨੇ ਹੱਥ ਖੜਾ ਕਰਤਾ। ਅਧਿਆਪਕ ਸਾਹਿਬਾਨ ਨੂੰ ਬੇਨਤੀ ਹੈ, ਇਹਨਾਂ ਦੇ ਨਾਂ ਦੀ ਤਾੜੀ ਮਾਰ ਦਿਓ, ਇਹਨਾਂ ਦੇ ਨਾਂ ਦੀ ਤਾੜੀ ਮਾਰ ਦਿਓ ਸਾਰੇ। ਵਾਹ ਬੱਚਿਓ, ਦਿਲ ਜਿੱਤ ਲਿਆ ਤੁਸੀਂ, ਤੁਸੀਂ ਦਿਲ ਜਿੱਤ ਲਿਆ ਸਾਡਾ। ਆ ਸਾਰੇ ਅਧਿਆਪਕ ਸਾਹਿਬਾਨ ਤੁਹਾਡੇ ਨਾਂ ਦੀ ਤਾੜੀ ਮਾਰ ਰਹੇ ਨੇ। ਮੈਨੂੰ ਪਤਾ ਤੁਸੀਂ ਆਪਣੇ ਇਸ ਪ੍ਰਣ ਤੇ ਪੂਰੇ ਉਤਰੋਗੇ।
ਨਿਊਜ਼ ਦੇ ਵਿੱਚ ਪੜ੍ਹਦੇ ਹੀ ਹਾਂ ਕਿ ਸਰਕਾਰਾਂ, ਮੀਡੀਆ ਬੱਚਿਆਂ ਨੂੰ, ਮਾਪੇ ਨੂੰ ਇਸ ਸੰਬੰਧੀ ਅਲਰਟ ਵੀ ਕਰਦੇ ਨੇ, ਪਰ ਬੱਚੇ ਮੰਨਦੇ ਨਹੀਂ। ਨਾ ਬਣਾਉਣ ਵਾਲੇ ਮੰਨ ਰਹੇ ਨੇ, ਨਾ ਵਰਤਣ ਵਾਲੇ ਮੰਨ ਰਹੇ ਨੇ, ਨਾ ਵੇਚਣ ਵਾਲੇ ਮੰਨ ਰਹੇ ਨੇ। ਤਾਂ ਇਸੇ ਵਿਸ਼ੇ ਤੇ ਗੱਲ ਕਰਨ ਲਈ ਸਾਡੇ ਦਰਮਿਆਨ ਪਹੁੰਚੇ ਸੰਸਥਾ ਦੇ ਸਮੁੱਚੇ ਮੈਂਬਰ ਸਾਹਿਬਾਨ, ਅਹੁਦੇਦਾਰ, ਅਸੀਂ ਸਵਾਗਤ ਕਰਦੇ ਹਾਂ ਉਹਨਾਂ ਦਾ। ਤੇ ਜ਼ਿਆਦਾ ਸਮਾਂ ਨਹੀਂ ਖਰਾਬ ਕਰਦੇ ਹੋਏ ਮੈਂ ਮੰਚ ਤੇ ਸੱਦਾ ਦਿੰਦਾ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਗੁਰਿੰਦਰ ਸਿੰਘ ਜੀ।
ਤਾਂ ਉਹ ਸਾਡੇ ਭਵਿੱਖ ਨੂੰ ਲੈ ਕੇ ਚਿੰਤਤ ਹੈ। ਜੇ ਚਾਈਨਾ ਡੋਰ ਤੇ ਪਾਬੰਦੀ ਲੱਗੀ ਹੈ, ਉਹਦੇ ਬਾਵਜੂਦ ਵੀ ਤੁਸੀਂ ਚਾਈਨਾ ਡੋਰ ਖਰੀਦਦੇ ਹੋ ਵਕਤੀ ਖੁਸ਼ੀ ਲਈ, ਸਿਰਫ ਕੁਝ ਪਲ ਦੀ ਖੁਸ਼ੀ ਲਈ, ਕਿਸੇ ਘਰ ਦੇ ਵਿੱਚ ਸੱਥਰ ਵਿੱਚ ਤੁਸੀਂ ਮਹਿਸੂਸ ਕਰੋ, ਇੱਕ ਤਰਨਜੋਤ ਸਿੰਘ ਨਾਂ ਦਾ ਨੌਜਵਾਨ ਸਮਰਾਲੇ ਕੋਲ ਆਪਣੇ ਤਾਏ ਦੇ ਮੁੰਡੇ ਦੇ ਮਗਰ ਬੈਠਾ, 10ਵੀਂ ਕਲਾਸ ਦਾ ਹੋਣਹਾਰ ਵਿਦਿਆਰਥੀ, ਇਕਲੌਤਾ ਪੁੱਤਰ ਮਾਪਿਆਂ ਦਾ, ਹੋਣਹਾਰ ਪੁੱਤਰ, ਚਾਈਨਾ ਡੋਰ ਗਲੇ 'ਚ ਲੰਘੀ ਤੇ ਗਲਾ ਕੱਟਿਆ ਗਿਆ। ਉਸ ਘਰ ਦਾ ਵਿਰਲਾਪ ਨਹੀਂ ਸੀ ਝੱਲਿਆ ਜਾਂਦਾ। ਉਸ ਪਰਿਵਾਰ ਦੇ ਵਿੱਚ ਅਜੇ ਵੀ ਮਾਤਮ ਛਾਇਆ ਹੋਇਆ। ਉਹਦੇ ਲਈ ਕੌਣ ਕਸੂਰਵਾਰ, ਕੌਣ ਆ ਜ਼ਿੰਮੇਵਾਰ? ਨਿਰੇ ਪੁਰੇ ਆਪਾਂ ਸਰਕਾਰਾਂ ਨੂੰ ਜ਼ਿੰਮੇਵਾਰ ਨਾ ਠਹਿਰਾਈਏ, ਨਿਰੇ ਪੁਰੇ ਆਪਾਂ ਇਹ ਨਾ ਕਹੀਏ ਵੀ ਪ੍ਰਸ਼ਾਸਨ ਕੁਝ ਨਹੀਂ ਕਰਦਾ। ਕੋਈ ਸਾਨੂੰ ਜ਼ਿੰਮੇਵਾਰੀ ਨਿਭਾਉਣੀ ਪੈਣੀ ਹੈ, ਸਾਨੂੰ ਜ਼ਿੰਮੇਵਾਰੀ ਵਾਲੇ ਪਾਸੇ ਹੋਣਾ ਪੈਣਾ। ਸਰਬਜੀਤ ਕੌਰ ਨਾਂ ਦੀ ਉਹ ਔਰਤ, ਉਹ ਅਜੇ ਲੜਕੀ ਹੈ ਜਾਂ 4 ਸਾਲ ਤਾਂ ਉਹਦੇ ਵਿਆਹ ਨੂੰ ਹੋਏ ਨੇ, ਉਹ ਆਪਣੇ ਘਰ ਦਾ ਗੁਜ਼ਾਰਾ ਕਿਵੇਂ ਚਲਾ ਰਹੀ ਹੈ? ਇੱਕ ਫੂਡ ਪੁਆਇੰਟ ਚਲਾਉਂਦੀ ਹੈ। ਉਹਦਾ 2 ਸਾਲ ਦਾ ਮਾਸੂਮ ਬੱਚਾ ਉਹ ਚਾਈਨਾ ਡੋਰ ਦੀ ਭੇਟ ਚੜ ਗਈ। ਉਹ ਮਾਸੂਮ ਬੱਚੇ ਨੂੰ ਪਤਾ ਹੀ ਨਹੀਂ, ਜਿਹੜਾ ਅਜੇ ਬੋਲ ਹੀ ਨਹੀਂ ਸਕਦਾ, ਉਹ ਆਪ ਹੀ ਨਿਰਜਿੰਦ ਮਾਂ ਵੱਲ ਦੇਖਦਾ ਤੇ ਹੋਰਾਂ ਵੱਲ ਡੋਰ ਪੁਰ ਝਾਕ ਰਿਹਾ। ਕੌਣ ਹੈ ਕਸੂਰਵਾਰ, ਕੌਣ ਹੈ ਜ਼ਿੰਮੇਵਾਰ? ਪਤਾ ਨਹੀਂ ਕਿੰਨੇ ਲੜਕੇ ਲੜਕੀਆਂ ਜਾਂ ਕਿੰਨੇ ਵੱਡੀ ਉਮਰ ਦੇ ਚਾਈਨਾ ਡੋਰ ਕਰਕੇ ਉਹਨਾਂ ਦਾ ਚਿਹਰਾ ਬਦਸੂਰਤ ਹੋ ਗਿਆ, ਬਦਸੂਰਤ ਹੋ ਗਿਆ ਉਹਨਾਂ ਦਾ ਚਿਹਰਾ, ਬਹੁਤ ਕੁਝ ਹੋ ਗਿਆ। ਕਦੇ ਨਾ ਚਾਈਨਾ ਡੋਰ ਨੇ, ਚਾਈਨਾ ਡੋਰ ਤੇ ਨਾ NGT ਸੁਣਿਆ ਬੱਚਿਓ ਤੁਸੀਂ? NGT, national green tribunal ਸੁਣਿਆ ਤੁਸੀਂ? ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਸੁਣਿਆ? NGT ਨੇ ਪਾਬੰਦੀ ਲਾਈ ਸੀ, ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਪਾਬੰਦੀ ਲਾਈ ਸੀ 2017 ਦੇ ਵਿੱਚ। ਨੈਸ਼ਨਲ ਗ੍ਰੀਨ ਟ੍ਰਿਬਿਊਨਲ NGT ਨੇ ਜਦੋਂ ਪਾਬੰਦੀ ਲਾਈ, ਪਰ ਉਹਦਾ ਨਤੀਜਾ ਕੀ ਨਿਕਲਿਆ? ਉਹ ਪਾਬੰਦੀ ਸਾਡੇ ਭਵਿੱਖ ਨੂੰ ਲੈ ਕੇ ਲਾਈ, ਤੁਹਾਡੇ ਸਾਰਿਆਂ ਦੇ ਭਵਿੱਖ ਨੂੰ ਲੈ ਕੇ ਲਾਈ। ਤੁਸੀਂ ਥੋੜਾ ਜਿਹਾ ਮਹਿਸੂਸ ਕਰੋ, ਜੇ ਤੁਹਾਡੇ ਸਾਰਿਆਂ ਚੋਂ ਕਿਸੇ ਦਾ ਚਿਹਰਾ ਬਦਸੂਰਤ ਹੋ ਜੇ, ਉਹਦੇ ਚਿਹਰੇ ਤੇ 20 20 25 25 ਟਾਂਕੇ ਲੱਗਣ ਚਾਈਨਾ ਡੋਰ ਕਰਕੇ, ਮਹਿਸੂਸ ਕਰੋ ਤੁਹਾਡੇ ਮਨ ਤੇ ਕੀ ਗੁਜ਼ਰੂ ਤੇ ਤੁਹਾਡੇ ਮਾਪਿਆਂ ਦੇ ਮਨ ਤੇ ਕੀ ਗੁਜ਼ਰੂ, ਤੁਹਾਡੇ ਅਧਿਆਪਕਾਂ ਦੇ ਮਨ ਤੇ ਕੀ ਗੁਜ਼ਰੂ। ਤੁਸੀਂ ਆਪਣਾ ਚਿਹਰਾ ਕਿਸੇ ਨੂੰ ਦਿਖਾਉਣ ਜੋਗੇ ਨਹੀਂ ਰਹਿਣਾ। ਇਹ ਕੁਝ
ਇਹ ਸਰਕਾਰ ਵੱਲੋਂ ਕੀ ਕੀਤਾ ਜਾ ਰਿਹਾ? ਸਰਕਾਰ ਸਖਤ ਨਿਯਮ ਬਣਾਉਂਦੀ ਹੈ, ਜਿਵੇਂ ਨੈਸ਼ਨਲ ਟ੍ਰਿਬਿਊਨਲ ਦੀ ਗੱਲ ਕੀਤੀ ਮਹਿੰਦੀਰੱਤਾ ਸਾਹਿਬ ਨੇ ਜਾਂ ਪੰਜਾਬ ਪ੍ਰਦੂਸ਼ਣ ਬੋਰਡ ਦੀ ਗੱਲ ਕੀਤੀ। ਭਾਵੇਂ ਕਾਨੂੰਨ ਬਣਾਏ ਜਾਂਦੇ ਆ, ਉਹਨਾਂ ਨੂੰ ਲਾਗੂ ਕਰਨ ਦੇ ਵਿੱਚ ਸਮੱਸਿਆਵਾਂ ਆਉਂਦੀਆਂ।
ਬੱਚਿਓ, ਸਾਨੂੰ ਜ਼ਿੰਮੇਵਾਰੀ ਸਮਝਣੀ ਪੈਣੀ ਹੈ। ਪਰ ਮਾਣਯੋਗ ਪ੍ਰਿੰਸੀਪਲ ਸਾਹਿਬ ਨੇ ਸਮਾਂ ਇੰਨਾ ਕੁ ਦਿੱਤਾ ਸੀ, ਮੈਂ ਬਹੁਤ ਸਾਰੇ ਅੰਕੜੇ ਇਕੱਠੇ ਕਰਕੇ ਲਿਆਇਆ ਸੀ, ਪਰ ਉਹਨਾਂ ਨੇ ਦੱਸਿਆ ਐਗਜ਼ਾਮ ਚੱਲਦੇ ਨੇ, ਪੇਪਰ ਚੱਲਦੇ ਨੇ, ਬੱਚਿਆਂ ਦੀ ਤਿਆਰੀ, ਅਸੀਂ ਤੁਹਾਡੇ ਭਵਿੱਖ ਨੂੰ ਲੈ ਕੇ ਚਿੰਤਤ ਹਾਂ। ਬੱਚਿਓ, ਕਦੀ ਮਹਿਸੂਸ ਕਰਿਓ, ਤੁਹਾਡੇ ਘਰ ਦੇ ਕਿਸੇ ਕਮਰੇ ਦੀ ਨੁੱਕਰ ਤੇ ਕੋਈ ਜਾਲਾ ਲੱਗਾ ਨਾ, ਤਾਂ ਉਹ ਜਾਲਾ ਕਿਹਨੂੰ ਦਿਸਦਾ? ਜਿਹੜਾ ਪਰਿਵਾਰ ਪ੍ਰਤੀ ਚਿੰਤਤ ਹੈ। ਇੱਕ ਅੱਧਾ ਮੈਂਬਰ ਹੁੰਦਾ, ਕਿੰਨੇ ਪਰਿਵਾਰ ਦੇ ਮੈਂਬਰ ਨੇ, ਕਿੰਨੇ ਰਿਸ਼ਤੇਦਾਰ ਆਉਂਦੇ ਨੇ, ਕਿੰਨੇ ਗੁਆਂਢੀ ਆਉਂਦੇ ਨੇ, ਕਿੰਨੇ ਤੁਹਾਡੇ ਦੋਸਤ ਮਿੱਤਰ ਜਾਣਕਾਰ ਆਉਂਦੇ ਨੇ। ਉਹ ਜਾਲੇ ਤੇ ਕਿਸੇ ਦੀ ਨਿਗਾਹ ਨਹੀਂ ਜਾਂਦੀ, ਸਿਰਫ ਜਿਹੜਾ ਪਰਿਵਾਰ ਪ੍ਰਤੀ ਚਿੰਤਤ ਹੈ ਉਹਦੀ ਨਿਗਾਹ ਜਾਂਦੀ ਹੈ। ਅਸੀਂ ਤੁਹਾਡੇ ਭਵਿੱਖ ਨੂੰ ਲੈ ਕੇ ਚਿੰਤਤ ਹੈ, ਇਸ ਲਈ ਗੁੱਡ ਮਾਰਨਿੰਗ ਕਲੱਬ ਦੇ ਮੈਂਬਰ।
ਮਨ ਤੇ ਅਸਰ ਹੁੰਦਾ ਜ਼ਰੂਰ। ਉਹ ਜਿਵੇਂ ਬੱਚਿਆਂ ਨੇ ਪ੍ਰਣ ਕੀਤਾ ਤਾਂ ਜ਼ਰੂਰ ਉਸ ਤੇ ਖਰੇ ਉਤਰਦੇ ਨੇ। ਤਾਂ ਇਸ ਤਰ੍ਹਾਂ ਦੇ ਜਿਹੜੇ ਛੋਟੇ ਛੋਟੇ ਇਵੈਂਟ ਆਏ, ਸਾਨੂੰ ਜ਼ਰੂਰ ਆਰਗੇਨਾਈਜ਼ ਕਰਨੇ ਚਾਹੀਦੇ ਸਕੂਲਾਂ ਦੇ ਵਿੱਚ ਜ਼ਰੂਰ, ਜਿੱਥੇ ਬੱਚੇ ਹੈਗੇ ਆ, ਕਿਉਂਕਿ ਇਹਦੇ ਜ਼ਿਆਦਾਤਰ ਨੁਕਸਾਨ ਬੱਚਿਆਂ ਨੂੰ ਹੀ ਹੋ ਰਿਹਾ ਤੇ ਜਿੱਦ ਵੀ ਬੱਚੇ ਹੀ ਕਰਦੇ ਆ ਤੇ ਵਧੀਆ ਉਪਰਾਲਾ ਇਸ ਤਰ੍ਹਾਂ ਦਾ।
ਨਹੀਂ, ਗੁੱਡ ਮਾਰਨਿੰਗ ਕਲੱਬ ਦਾ ਅੱਜ ਵਾਲੇ ਉਪਰਾਲੇ ਨੂੰ ਕਿਵੇਂ ਲੈਂਦੇ ਹੋ?
ਬਿਲਕੁਲ ਬਹੁਤ ਵਧੀਆ। ਗੁੱਡ ਮਾਰਨਿੰਗ ਕਲੱਬ ਵਾਲਿਆਂ ਦੇ ਨੁਮਾਇੰਦਿਆਂ ਦਾ ਜਦੋਂ, ਕਿਉਂਕਿ ਮੈਂ ਆਪ ਵੀ ਉਹਨਾਂ ਦਾ ਮੈਂਬਰ ਹਾਂ, ਤੇ ਜਦੋਂ ਫੋਨ ਆਇਆ ਤੇ ਮੈਂ ਇਨਕਾਰ ਨਹੀਂ ਕਰ ਸਕਿਆ। ਤੇ ਭਾਵੇਂ ਬੱਚਿਆਂ ਦੇ ਪ੍ਰੀ ਬੋਰਡ ਚੱਲ ਰਹੇ ਨੇ, ਪਰ ਸਾਨੂੰ ਸੀ ਵੀ ਇੱਕ ਜ਼ਰੂਰੀ ਸੰਦੇਸ਼ ਹੈ ਬੱਚਿਆਂ ਦੀ ਸਿਹਤ ਨੂੰ ਲੈ ਕੇ, ਭਵਿੱਖ ਨੂੰ ਲੈ ਕੇ, ਤਾਂ ਅਸੀਂ ਬਿਲਕੁਲ ਇਨਕਾਰੀ ਨਹੀਂ ਹੋ ਸਕੇ। ਇਸ ਤਰ੍ਹਾਂ ਦੇ ਇਵੈਂਟ ਜਦੋਂ ਵੀ ਹੁੰਦੇ ਰਹਿਣਗੇ, ਅਸੀਂ ਉਹਨਾਂ ਦੇ ਨਾਲ ਹਾਂ, ਬਿਲਕੁਲ ਕੰਧੇ ਨਾਲ ਕੰਧਾ।
ਮੰਨਦੇ ਹੋ ਬੱਚੇ ਪ੍ਰਭਾਵ ਕਬੂਲਣਗੇ ਇਹਦਾ?